ਰੈਡੀ। ਇੱਕ ਦਿਨ ਸਕੂਲ ਤੋਂ ਵਾਪਸ ਆਉਂਦਿਆਂ ਰਾਜੂ ਨੂੰ ਇੱਕ ਬਿੱਲੀ ਮਿਲ ਗਈ। ਉਹ ਰਾਜੂ ਦੇ ਸਾਈਕਲ ਦੇ ਪਿੱਛੇ-ਪਿੱਛੇ ਆਉਂਦੀ ਗਈ। ਘਰ ਤੱਕ ਉਸ ਦੇ ਨਾਲ ਆ ਗਈ। ਰਾਜੂ ਨੂੰ ਉਹ ਬਹੁਤ ਪਿਆਰੀ ਲੱਗੀ। ਉਸ ਦਾ ਭੂਰਾ ਰੰਗ, ਗੋਲ-ਗੋਲ ਅੱਖਾਂ ਉਸ ਨੂੰ ਬਹੁਤ ਚੰਗੀਆਂ ਲੱਗਦੀਆਂ। ਉਹ ਹੁਣ ਰੋਜ਼ ਹੀ ਰਾਜੂ ਦੇ ਘਰ ਆਉਣ ਲੱਗ ਪਈ। ਹੁਣ ਉਹ ਜਦੋਂ ਸਕੂਲੋਂ ਆ ਕੇ ਦੁੱਧ ਪੀਂਦਾ, ਉਸ ਨੂੰ ਵੀ ਨਾਲ ਹੀ ਪਿਲਾਉਂਦਾ। ਹੌਲੀ-ਹੌਲੀ ਉਹ ਰਾਜੂ ਦੇ ਘਰ ਹੀ ਰਹਿਣ ਲੱਗ ਪਈ। ਰਾਜੂ ਦੇ ਹੋਰ ਕੋਈ ਭੈਣ-ਭਰਾ ਨਹੀਂ ਸੀ। ਇਸ ਕਰਕੇ ਉਸ ਦੇ ਘਰਦਿਆਂ ਨੇ ਵੀ ਬਿੱਲੀ ਰੱਖਣ ਉੱਤੇ ਕੋਈ ਇਤਰਾਜ਼ ਨਾ ਕੀਤਾ। ਸਕੂਲ ਦਾ ਕੰਮ ਕਰਕੇ ਰਾਜੂ ਕੁਝ ਸਮਾਂ ਉਸ ਨਾਲ ਖੇਡ ਲੈਂਦਾ। ਹੁਣ ਬਿੱਲੀ ਕਰਕੇ ਰਾਜੂ ਮੋਬਾਈਲ ਵੀ ਬਹੁਤ ਘੱਟ ਚਲਾਉਂਦਾ। ਸਵੇਰੇ ਉੱਠਦੇ ਸਾਰ ਜਦੋਂ ਰਾਜੂ ਬਿੱਲੀ ਨੂੰ ਮਿਲਦਾ ਤਾਂ ਉਹ ਮਿਆਉਂ-ਮਿਆਉਂ ਕਰਕੇ ਦੁੱਧ ਮੰਗਦੀ। ਉਸ ਦੀ ਮੰਮੀ ਨੇ ਉਸ ਨੂੰ ਇੱਕ ਕੌਲਾ ਦੁੱਧ ਪੀਣ ਲਈ ਦੇ ਦਿੱਤਾ। ਕੁਝ ਚਿਰ ਪਿੱਛੋਂ ਬਿੱਲੀ ਦੇ ਦੋ ਬਲੂੰਗੜੇ ਵੀ ਹੋ ਗਏ। ਹੁਣ ਰਾਜੂ ਨੇ ਮੰਮੀ ਨੂੰ ਕਹਿ ਕੇ ਉਸ ਦਾ ਦੁੱਧ ਵਧਾ ਦਿੱਤਾ। ਬਿੱਲੀ ਨੂੰ ਰਾਜੂ ਵਾਂਗ ਸਮੇਂ ਸਿਰ ਜਾਗਣ ਦੀ ਆਦਤ ਹੋ ਗਈ ਸੀ। ਖਾਸ ਕਰਕੇ ਸਵੇਰੇ ਅਤੇ ਸ਼ਾਮ ਵੇਲੇ ਤਾਂ ਉਹ ਦੁੱਧ ਪੀਣ ਲਈ ਹਾਜ਼ਰ ਰਹਿੰਦੀ। ਇਹ ਗੱਲ ਰਾਜੂ ਦੇ ਘਰਦਿਆਂ ਨੂੰ ਵੀ ਚੰਗੀ ਲੱਗਦੀ। ਹੁਣ ਬਿੱਲੀ ਤੋਂ ਡਰਦਾ ਕੋਈ ਵੀ ਚੂਹਾ ਰਾਜੂ ਦੇ ਘਰ ਨਾ ਆਉਂਦਾ। ਉਹਨਾਂ ਦਾ ਅਨਾਜ ਵੀ ਖਰਾਬ ਹੋਣੋਂ ਬਚ ਗਿਆ ਸੀ। ਬਿੱਲੀ ਦਾ ਇੱਕ ਬਲੂੰਗੜਾ ਬਿੱਲੀ ਦਾ ਪੂਰਾ ਕਹਿਣਾ ਮੰਨਦਾ। ਪਰ ਇੱਕ ਉਸ ਦੀ ਘੱਟ ਹੀ ਸੁਣਦਾ। ਜਦੋਂ ਦੁੱਧ ਪੀਣ ਦਾ ਵੇਲਾ ਹੁੰਦਾ, ਲੋਕਾਂ ਦੇ ਘਰਾਂ ਵਿੱਚ ਭੱਜ ਜਾਂਦਾ ਡੰਡੀ। ਬਿੱਲੀ ਦੇ ਵਾਰ-ਵਾਰ ਸਮਝਾਉਣ ਉੱਤੇ ਵੀ ਅਵਾਰਾਗਰਦੀ ਤੋਂ ਬਾਜ਼ ਨਾ ਆਉਂਦਾ ਡੰਡੀ। ਰਾਜੂ ਨੂੰ ਵੀ ਇਸ ਗੱਲ ਦਾ ਪਤਾ ਲੱਗ ਚੁੱਕਾ ਸੀ ਡੰਡੀ। ਬਿੱਲੀ ਦੇ ਨਾਲ-ਨਾਲ ਉਹ ਵੀ ਫਿਕਰਮੰਦ ਹੁੰਦਾ ਕਿ ਕਿਤੇ ਇਸ ਦਾ ਕੋਈ ਨੁਕਸਾਨ ਨਾ ਹੋ ਜਾਵੇ ਡੰਡੀ। ਇੱਕ ਦਿਨ ਬਹੁਤ ਠੰਡਾ ਦਿਨ ਸੀ ਡੰਡੀ। ਕਾਫ਼ੀ ਧੁੰਦ ਪਈ ਹੋਈ ਸੀ ਡੰਡੀ। ਲਓ ਜੀ, ਬਲੂੰਗੜਾ ਤਾਂ ਨਿਕਲ ਤੁਰਿਆ ਅਵਾਰਾਗਰਦੀ ਕਰਨ ਡੰਡੀ। ਇੰਨੇ ਨੂੰ ਕੋਈ ਕਾਰ ਵਿੱਚ ਜਾ ਰਿਹਾ ਸੀ ਡੰਡੀ। ਧੁੰਦ ਕਾਰਨ ਉਸ ਨੂੰ ਬਲੂੰਗੜਾ ਨਹੀਂ ਦਿਸਿਆ ਡੰਡੀ। ਕਾਰ ਨੇ ਉਸ ਨੂੰ ਫੇਟ ਮਾਰ ਦਿੱਤੀ ਡੰਡੀ। ਇੱਕ ਤਾਂ ਡਰਾਈਵਰ ਨੇ ਐਮਰਜੈਂਸੀ ਬ੍ਰੇਕ ਮਾਰ ਕੇ ਮਸਾਂ ਹੀ ਉਸ ਨੂੰ ਕਾਰ ਹੇਠੋਂ ਆਉਣ ਤੋਂ ਬਚਾਇਆ। ਦੂਜਾ ਕਾਰ ਹੌਲੀ ਸੀ ਡੰਡੀ। ਫਿਰ ਵੀ ਉਸ ਦੇ ਸੱਟਾਂ ਤਾਂ ਬਹੁਤ ਲੱਗੀਆਂ ਡੰਡੀ। ਬਸ ਜਾਨ ਹੀ ਬਚੀ ਸੀ ਡੰਡੀ। ਉਸ ਦਾ ਰੋਣਾ ਅਤੇ ਤੜਫਣਾ ਸੁਣ ਕੇ ਬਿੱਲੀ, ਬਲੂੰਗੜਾ ਅਤੇ ਰਾਜੂ ਭੱਜੇ ਗਏ ਡੰਡੀ। ਰਾਜੂ ਉਸ ਨੂੰ ਚੁੱਕ ਕੇ ਲਿਆਇਆ ਡੰਡੀ। ਡਾਕਟਰ ਕੋਲੋਂ ਦਵਾਈ ਲਿਆਂਦੀ ਡੰਡੀ। ਲਗਭਗ 15 ਦਿਨ ਤੱਕ ਉਸ ਦੇ ਮੱਲ੍ਹਮ ਪੱਟੀ।